ਸਾਰਿਆਂ ਨੂੰ ਬਹੁਤ-ਬਹੁਤ ਮੁਬਾਰਕਬਾਦ ਆ ਜੀ ਅੱਜ ਉਸ ਇੱਕ ਕੰਮ ਕਰਾਉਣ ਦੀ ਲੜੀ ਦੇ ਤਹਿਤ ਮਾਣਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਾਹਿਬ ਸਿੰਘ ਮਾਨ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਦੇ ਅਨੁਸਾਰ ਬਸੀ ਪਠਾਣਾ ਦੇ ਵਾਰਡ ਨੰਬਰ 5 ਦੇ ਵਿੱਚ ਚੌਕ ਪੈਂਦਾ ਜੀ ਤੇ ਬਹੁਤ ਲੰਮੇ ਸਮੇਂ ਤੋਂ ਇਹਨਾਂ ਦੀ ਮੰਗ ਸੀਗੀ ਤੇ 10 ਸਾਲ ਤੋਂ ਉੱਪਰ ਜਿਹੜਾ ਰੋਡ ਬਣੀ ਨੂੰ ਹੋ ਗਿਆ ਸੀ ਇੱਥੇ ਲੋਕਟਾਈਡ ਲਾ ਕੇ ਜਿਹੜਾ ਅਸੀਂ ਇਹਨੂੰ ਬਣਾ ਰਹੇ ਹਾਂ ਤੇ ਬਹੁਤ ਅੱਛੀ ਜਿਹੜੀ ਰੋਡ ਆ ਬਣ ਕੇ ਤਿਆਰ ਹੋ ਜੂ ਤੇ ਮਹੱਲਾ ਨਿਵਾਸੀ ਲੋਕ ਇੱਥੋਂ ਦੇ ਜਿਹੜੇ ਸਾਡੇ ਭੈਣ ਭਰਾ ਨੇ ਬਜ਼ੁਰਗ ਨੇ ਉਹ ਸਾਰੇ ਖੁਸ਼ ਨੇ ਬਹੁਤ ਧੰਨਵਾਦ ਆਮ ਲੋਕਾਂ ਦਾ ਜਿਨ੍ਹਾਂ ਨੇ ਆਮ ਆਦਮੀ ਪਾਰਟੀ ਦੀ ਸਰਕਾਰ ਬਣਾਈ ਤੇ ਆਪਣੇ ਇਸ ਭਰਾ ਨੂੰ ਇਸ ਪੁੱਤ ਨੂੰ ਮੌਕਾ ਦਿੱਤਾ ਸੇਵਾ ਕਰਨ ਦਾ ਅਸੀਂ ਇਹਦੇ ਨਾਲ ਨਾਲ ਹੀ ਅਪੀਲ ਵੀ ਕਰਨਾ ਚਾਹੁੰਦੇ ਆ ਮੈਂ ਹਮੇਸ਼ਾ ਜਿੱਥੇ ਵੀ ਕੰਮ ਕਰਦਾ ਇਹ ਸਾਡੇ ਅੰਕਲੋ ਨਹੀਂ ਖੜੇ ਨੇ ਬਾਕੀ ਹੋਰ ਸਾਡੇ ਸਾਥੀ ਖੜੇ ਨੇ ਮੰਗੀ ਪੀਰ ਉਹਨੀ ਸਾਰਿਆਂ ਨੂੰ ਮੇਰੀ ਇਹ ਬੇਨਤੀ ਆ ਗਾਂਦੀਓ ਨਹੀਂ ਸਾਰਿਆਂ ਨੂੰ ਵੀ ਕਿ ਆਪਣਾ ਰਾਣੇ ਵੀਰ ਉਹਨੇ ਸਾਰਿਆਂ ਨੂੰ ਵੀ ਕਿ ਤੁਸੀਂ ਆਪਣਾ ਉਹਰੇ ਦੇਖ ਕੇ ਆਪ ਕੰਮ ਕਰਾਉਣਾ ਜੀ ਤੁਹਾਨੂੰ ਲੱਗਦਾ ਕਿ ਮਟੀਰੀਅਲ ਸਹੀ ਨਹੀਂ ਹੈਗਾ ਤੇ ਕਿਤੇ ਮਾੜੀ ਮੋਟੀ ਕਮੀ ਰਹਿ ਜਾਂਦੀ ਹੈ ਤਾਂ ਤੁਸੀਂ ਬਿਲਕੁਲ ਕੰਮ ਰੋਕ ਰੋਕ ਸਕਦੇ ਹੋ ਆਪਾਂ ਚੰਗਾ ਕੰਮ ਕਰਨਾ ਬਾਰ ਬਾਰ ਨਹੀਂ ਹੋਇਆ ਕਰਦੀਆਂ ਚੀਜ਼ਾਂ ਸੋ ਨਾਲ ਹੋ ਕੇ ਸਾਰੇ ਮੁਹੱਲਾ ਨਿਵਾਸੀਆਂ ਨੂੰ ਸਾਰੇ ਲੋਕਾਂ ਨੂੰ ਬੇਨਤੀ ਹੈ ਕਿ ਨਾਲ ਹੋ ਕੇ ਆਪਾਂ ਕੰਮ ਕਰਾਈਏ ਤਾਂ ਕਿ ਚੰਗਾ ਕੰਮ ਹੋ ਸਕੇ ਤੇ ਲੋਕਾਂ ਦੇ ਨੂੰ ਵਾਅਦਾ ਕਰਦੇ ਆ ਕਿ ਅਸੀਂ ਜੋ ਤੁਹਾਨੂੰ ਕਿਹਾ ਸੀ ਉਹ ਆਪਣਾ ਪੂਰਾ ਕਰਾਂਗੇ ਜੋ ਤੁਹਾਡੇ ਨਾਲ ਅਸੀਂ ਵਾਅਦੇ ਕੀਤੇ ਸੀਗੇ ਉਹ ਸਾਰੇ ਨਿਭਾਵਾਂਗੇ ਸੋ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਅੱਜ ਸਕੂਟਰੀ ਦੇ ਉਤਪਾਦਨ ਕਰ ਰਹੇ ਹਾਂ ਲੂਪ ਬੜਾ ਦੇਖੀਏ ਜੀ ਤੁਹਾਨੂੰ ਦੇਖੋ ਜੀ ਸਾਡਾ ਸ਼ਹਿਰ ਨਾ ਬਹੁਤ ਕੰਜੈਸਟਡ ਹੈਗਾ ਅੰਦਰੋਂ ਛੋਟੀਆਂ ਗਲੀਆਂ ਨੇ ਤੇ ਜਦੋਂ ਆਪਾਂ ਕਾਰ ਤੇ ਆਉਂਨੇ ਆ ਇੱਕ ਤਾਂ ਟਾਈਮ ਬਹੁਤ ਲੱਗ ਜਾਂਦਾ ਹੈ ਦੂਜਾ ਇਹ ਵੀ ਫਿਰ ਪਿੱਛੇ ਖੜਾ ਕੇ ਆਉਣਾ ਪੈਂਦਾ ਸਕੂਟਰੀ ਤੇ ਹੁੰਦਾ ਮੈਂ ਇੱਥੇ ਜੰਮਿਆ ਪਲਿਆ ਤੇ ਮੈਨੂੰ ਗਲੀਆਂ ਦਾ ਭੇਤ ਜਿਆ ਹੈਗਾ ਸੋ ਆਪਣੇ ਆਪ ਆਰਾਮ ਨਾਲ ਲੰਘ ਜਾਈਦਾ ਸੋ ਸਭ ਤੋਂ ਵੱਡੀ ਗੱਲ ਫਿਰ ਉਸ ਤੋਂ ਬਾਅਦ ਸਾਰਿਆਂ ਨੂੰ ਹੱਥ ਖੜਾ ਕਰ ਹੁੰਦਾ ਮਿਲ ਹੋ ਜਾਂਦਾ ਸੋ ਸਾਰੇ ਆਪਣੇ ਨੇ ਇੱਥੇ ਮੇਰੇ ਲਈ ਕੋਈ ਇਹ ਬਗਾਨਾ ਸ਼ਹਿਰ ਨਹੀਂ ਮੈਂ ਇੱਥੇ ਜੰਮਿਆ ਪਲਿਆ ਸੋ ਇਸ ਕਰਕੇ ਨਾਲੇ ਪੁਰਾਣੀਆਂ ਯਾਦਾਂ ਤਾੜੀਆਂ ਹੋਈਆਂ ਨੇ ਗਲੀਆਂ 'ਚ ਜਾਣ ਵਾਲੀਆਂ ਠੀਕ ਹੈ ਜੀ